ਟਿੰਕੂ ਪ੍ਰਧਾਨ ਕਿਹੜੇ ਵਾਰਡ 'ਚ ਲੜ ਰਹੇ?
ਟਿੰਕੂ ਦੇਖੋ ਸਾਡੇ ਪ੍ਰਧਾਨ ਹੈ ਔਰ ਸੀਨੀਅਰ ਮੋਸਟ ਕੈਂਡੀਡੇਟ ਹੈ, ਜਿੱਥੋਂ ਉਹਦਾ ਮਨ ਹੋਊਗਾ ਉੱਥੋਂ ਇਲੈਕਸ਼ਨ ਲੜਾਵਾਂਗੇ।
ਬਹੁਤ ਸਾਰੇ ਮੁੱਦੇ ਇਸ ਜਿਹੜੇ ਚੋਣਾਂ ਦੇ ਵਿੱਚ ਆਣੇ ਆ, ਤੁਹਾਡੇ ਸਾਹਮਣੇ ਵੀ ਆਣੇ, ਤੁਸੀਂ ਦੇਖਣੇ ਵੀ ਹੈ, ਸੋਚਣੇ ਵੀ ਹੈ, ਸਮਝਣੇ ਵੀ ਹੈ, ਉਹ ਵੋਟ ਫਿਰ ਪਾਉਣੀ ਆ।
ਆਪਣੀ ਲਿਸਟ ਹੈਗੀ ਹੈ, ਪੰਜਾਬ ਪ੍ਰਧਾਨ ਜੀ ਨਾਲ ਗੱਲ ਕਰਕੇ ਉਹ ਜਾਰੀ ਕਰ
ਸਾਹਮਣੇ ਆਉਣ ਤੇ ਜ਼ਰੂਰ ਜਵਾਬ ਦਿੰਦੇ ਆਪਣੀ ਵੋਟ ਦੇ ਨਾਲ। ਲੱਗਦਾ ਕਿ ਇਸ ਵਾਰ ਵੋਟ ਦਾ ਜਵਾਬ ਦੇਣਗੇ
100%।
ਬਹੁਤ ਸਾਰੇ ਬੜੇ ਮੁੱਦੇ ਚੱਲਦੇ ਰਹਿੰਦੇ ਆ। ਆਪਾਂ ਗਲੀਆਂ, ਨਾਲੀਆਂ, ਸਟਰੀਟ ਲਾਈਟਾਂ ਤੱਕ ਗੱਲ ਕਰਦੇ ਆ, ਉਹ ਤੋਂ ਬਾਅਦ ਸਟੇਡੀਅਮ, ਆਪਣੀਆਂ ਸੜਕਾਂ, ਸੀਵਰ, ਆਪਾਂ ਸੀਵਰੇਜ ਕਹਿੰਦੇ ਆ ਪਰ ਹੈਗਾ ਸੀਵਰ ਹੈ, ਤੇ ਤੁਸੀਂ ਹਲੇ ਗੰਦੇ ਪਾਣੀ ਦੀ ਨਿਕਾਸ, ਉਹਦਾ ਵੀ ਪੂਰਾ ਪ੍ਰਬੰਧ ਨਹੀਂ ਹੋਇਆ।
ਦੇਖੋ, ਪਹਿਲੀ ਗੱਲ ਆ ਸ਼ਾਮ ਜੀ ਹੈ ਕਿ ਤੁਸੀਂ ਗਲੀਆਂ, ਨਾਲੀਆਂ ਤੇ ਲਾਈਟਾਂ ਦੀ ਗੱਲ ਕਰ ਰਹੇ ਦਾ ਇਲੈਕਸ਼ਨ ਹੈ, 15 ਦੀਆਂ 15 ਸੀਟਾਂ ਕਾਂਗਰਸ ਨੂੰ ਜਿਤਾ ਕੇ ਲੋਕਾਂ ਕਹਿਣਾ ਕਿ ਨਹੀਂ ਘਰ ਬੈਠੇ ਤੁਹਾਨੂੰ ਵੋਟ ਪੈ ਜਾਵੇ, ਆ ਡਿਕਟੇਟਰਸ਼ਿਪ ਥੋੜੀ ਹੈ। ਲੋਕਾਂ ਦੇ ਵਿੱਚ ਤੁਹਾਨੂੰ ਜਾਣਾ ਵੀ ਚਾਹੀਦਾ, ਤੁਹਾਡਾ ਫਰਜ਼ ਹੈਗਾ, ਜੋ ਮੁੱਦੇ ਆ ਤੁਸੀਂ ਲੋਕਾਂ ਵਿੱਚ ਲੈ ਕੇ ਜਾਓ। ਔਰ ਅਗਰ ਤੁਸੀਂ ਪਿਛਲੇ 5 ਸਾਲ ਕਾਂਗਰਸ ਦੇ ਟਾਈਮ ਦੀ ਗੱਲ ਕਰਦੇ, 100% ਇਸ ਚੀਜ਼ ਨਾਲ ਮੈਂ ਸ਼ੋਰ ਹਾਂ ਕਿ ਲੋਕੀ ਸਾਡੇ ਕੰਮ ਤੋਂ ਸੈਟੀਸਫਾਈ ਹੋ।
ਦੀਆਂ ਚੋਣਾਂ ਦਾ ਬਾਜ਼ਾਰ ਵੀ ਮੱਘ ਗਿਆ ਹੈ। ਮੈਂ ਖੜਾ ਇਸ ਵੇਲੇ ਕਾਂਗਰਸ ਦਫ਼ਤਰ ਤੇ, ਨਾਲ ਹੀ ਹੈ ਸਾਡੇ ਜ਼ਿਲ੍ਹਾ ਪ੍ਰਧਾਨ ਸ਼੍ਰੀ Ajay Mangupur, ਕਿਉਂਕਿ ਪਿੱਛੇ ਰਾਜਨੀਤੀ ਬਿਲਕੁਲ ਬਹੁਤ ਬਹੁਤ ਸਵਾਗਤ ਹੈ punjabi365 ਤੇ।
Thank you ਜੀ, thank you, ਬਹੁਤ ਧੰਨਵਾਦ ਤੁਹਾਡਾ।
ਤੇ ਰਾਜਨੀਤੀ ਦਾ ਬਾਜ਼ਾਰ ਜਿੱਥੇ ਮੱਘ ਗਿਆ, ਬਾਜ਼ਾਰ ਮੈਂ ਕਹਿੰਦਾ ਕਿਉਂਕਿ ਚੋਣਾਂ ਵੀ ਇੱਕ ਬਾਜ਼ਾਰ ਹੋ ਗਿਆ। ਬਾਜ਼ਾਰ ਇਸ ਕਰਕੇ ਹੋ ਗਿਆ ਕਿ ਹੁਣ ਇਹ ਲੀਡਰ ਘਰ ਘਰ ਜਾ ਕੇ ਵੋਟਾਂ ਮੰਗਣਗੇ, ਵਾਅਦੇ ਦੱਸਣਗੇ, ਰਾਹ ਦੱਸਣਗੇ ਤੇ ਨਾਲ ਹੀ ਵਿਕਾਸ ਦੇ ਉਹ ਕੰਮ ਵੀ ਦੱਸਣਗੇ ਜਿਹੜੇ ਕਰਵਾਏ ਆ, ਜਿਹੜੇ ਕਰਵਾਉਣ ਵਾਲੇ ਆ। ਇਸ ਕਰਕੇ Ajay Mangupur ਜੀ ਨਾਲ ਗੱਲ ਕਰਦੇ ਆ, ਕੀ ਰਣਨੀਤੀ ਬਣਾਈ ਗਈ?
ਲੋਕਾਂ ਦੇ ਵਿੱਚ ਜਾਵਾਂਗੇ, ਲੋਕਾਂ ਦੇ ਮੁੱਦੇ ਚੱਕਾਂਗੇ। ਜਿਹੜਾ ਪਿਛਲੇ 2.5 ਸਾਲਾਂ ਤੋਂ ਬਲਾਚੌਰ ਦਾ ਵਿਕਾਸ ਰੁਕਿਆ ਹੋਇਆ, ਜੋ ਆਮ ਆਦਮੀ ਪਾਰਟੀ ਨੇ ਵਾਅਦੇ ਕੀਤੇ ਸੀ ਉਹਨਾਂ ਵਿੱਚੋਂ ਇੱਕ ਵੀ ਪੂਰਾ ਪੂਰਾ ਨਹੀਂ ਕੀਤਾ ਹੈਗਾ। ਬਲਾਚੌਰ ਦੇ ਵਿੱਚ ਜੋ ਸੜਕਾਂ ਦਾ, ਸੀਵਰੇਜ ਦਾ ਜੋ ਮਾੜਾ ਹਾਲ ਹੋਇਆ ਵਾ, ਜੋ ਹੈ ਲਾਅ ਐਂਡ ਆਰਡਰ ਦੀ ਅੱਜ ਦੇ ਦਿਨ ਬਲਾਚੌਰ ਵਿੱਚ ਸਿਚੁਏਸ਼ਨ ਹੈਗੀ, ਉਹ ਮੁੱਦੇ ਲੈ ਕੇ ਲੋਕਾਂ ਵਿੱਚ ਜਾਵਾਂਗੇ ਔਰ ਉਹਨਾਂ ਨੂੰ ਦੁਬਾਰਾ ਤੋਂ ਯਾਦ ਕਰਾਵਾਂਗੇ ਕਿ ਜੋ ਕਾਂਗਰਸ ਟਾਈਮ ਤੇ ਕੰਮ ਹੋਇਆ ਸੀ ਔਰ ਜੋ ਆਮ ਆਦਮੀ ਪਾਰਟੀ ਕੰਮ ਕਰਦੀ ਹੈ, ਉਸ ਬੇਸ ਤੇ ਅਸੀਂ ਆਪਣੀ ਵੋਟਾਂ ਮੰਗਾਂਗੇ।
ਅਜੇ ਕੀ ਲੱਗਦਾ ਕਿ ਲੋਕ ਇਸ ਗੱਲ ਨੂੰ ਸਮਝਦੇ ਆ ਕਿ 2.5 ਸਾਲ ਦਾ ਸਮਾਂ ਬੀਤ ਗਿਆ, ਤੁਸੀਂ ਜੋ ਗੱਲ ਕਹਿੰਦੇ ਆ ਕਿ ਕੰਮ ਨਹੀਂ ਹੋਏ, ਜੇ ਉਹਨਾਂ ਨਾਲ ਗੱਲ ਕਰਦੇ ਆ ਤਾਂ ਉਹ ਕਹਿੰਦੇ ਕੰਮ ਬਹੁਤ ਹੋਏ।
ਗੱਲ ਇੱਦਾਂ ਹੈ ਕਿ ਕੰਮ ਲਈਏ ਸ਼ਾਮ ਜੀ, ਤੁਸੀਂ ਵੀ ਬਲਾਚੌਰ ਦੇ ਆ, ਸੜਕਾਂ ਤੇ ਤਾਂ ਘੁੰਮਦੇ ਹੋਣੇ ਆ, ਤੁਸੀਂ ਇਸ ਟਾਈਮ ਭੱਦੀ ਰੋਡ ਤੇ ਆਏ ਹੋਣੇ ਆ, ਹਾਲ ਦੇਖਿਆ ਹੋਣਾ ਤੁਸੀਂ ਕੀ ਹੈ। ਮੈਂ ਚਾਹੁੰਦਾ ਕਿ ਇਹਨਾਂ ਜਾਂਦੇ ਹੋਏ ਭਰਾਵਾਂ ਨੂੰ ਦਿਖਾ ਜ਼ਰੂਰ ਦਿਓ, ਸ਼ਾਇਦ ਕੁਝ ਲੋਕੀ ਰਹਿ ਗਏ ਹੋਣ ਜਿਹੜੇ ਸੜਕ ਤੇ ਨਾ ਆਉਂਦੇ ਹੋਣ, ਤਾਂ ਉਹ ਦੇਖ ਲੂੰਗੇ ਕਿ 2.5 ਸਾਲਾਂ ਵਿੱਚ ਇਹਨਾਂ ਨੇ ਵਿਕਾਸ ਦਾ ਵਿਨਾਸ਼ ਕਿਸ ਤਰੀਕੇ ਕੀਤਾ। ਫਿਰ ਆਪਾਂ ਸਿਆਣੇ ਵਾਲੀ ਸੜਕ ਤੇ ਜਾਂਦੇ ਆ, MLA ਸਾਹਿਬ ਕੋਲ ਵੀ ਤੁਸੀਂ ਜਾਂਦੇ ਹੋਣੇ ਉਹਨਾਂ ਦੀ ਇੰਟਰਵਿਊ ਕਰਨ, ਉਹਨਾਂ ਦੇ ਘਰ ਦੇ ਬਾਹਰ ਜਿਹੜੀ ਉਹ ਸੜਕ ਹੈ ਉਹਦਾ ਹਾਲ ਹੋ ਕੀ ਚੁੱਕਾ ਅੱਜ ਤੇ।
ਵਿਕਾਸ ਦੀ ਬਾਕੀ ਗੱਲ ਤਾਂ ਆਪਾਂ ਬਾਅਦ ਵਿੱਚ ਕਰਾਂਗੇ। ਜੋ ਸਕੂਲਾਂ ਨਾਲ ਸਾਡੇ ਨਾਲ ਹੋਇਆ, ਜੋ ਲਾਅ ਐਂਡ ਆਰਡਰ ਦੀ ਅੱਜ ਦੇ ਦਿਨ ਸਿਚੁਏਸ਼ਨ ਹੈ, ਲੋਕਾਂ ਨੂੰ ਵੀ ਪਤਾ, ਜੋ ਗੁੰਡਾਗਰਦੀ ਦਾ ਨੰਗਾ ਨਾਚ ਅੱਜ ਦੇ ਦਿਨ ਬਲਾਚੌਰ ਵਿੱਚ ਹੁੰਦਾ ਪਿਆ, ਜੋ ਬਦਮਾਸ਼ੀ ਅੱਜ ਦੇ ਦਿਨ ਬਲਾਚੌਰ ਵਿੱਚ ਹੁੰਦੀ ਪਈ ਹੈ, ਜੋ ਅੱਜ ਦੇ ਦਿਨ ਨਸ਼ੇ ਕਰਕੇ ਮੌਤਾਂ ਹੁੰਦੀਆਂ ਪਈਆਂ, ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ। ਲੋਕੀ ਡਰੇ ਹੋਏ ਹੈ ਕਿ ਔਰ ਪਛਤਾ ਰਹੇ ਹੈ ਕਿ ਇਹਨਾਂ ਤੋਂ ਹੋਇਆ ਕੀ ਹੈ। ਤਾਂ ਇਸ ਟਾਈਮ ਇਸ ਵਾਰ ਲੋਕਾਂ ਨੇ ਇਸ ਇਲੈਕਸ਼ਨ ਵਿੱਚ ਜਵਾਬ ਦੇਣਾ ਇਹਨਾਂ ਨੂੰ।
ਜਵਾਬ ਦੇਣਾ। ਬਿਲਕੁਲ ਜੀ, ਲੋਕ ਜਵਾਬ ਮੰਗਦੇ ਆ, ਸਮੇਂ ਆਉਣ ਤੇ ਜ਼ਰੂਰ ਜਵਾਬ ਦਿੰਦੇ ਆਪਣੀ ਵੋਟ ਦੇ ਨਾਲ। ਲੱਗਦਾ ਕਿ ਇਸ ਵਾਰ ਵੋਟ ਦਾ ਜਵਾਬ ਦੇਣਗੇ?
100%। ਜੋ ਲੋਕੀ ਪਛਤਾ ਰਹੇ ਹੈ ਕਿ ਜੋ ਅੱਜ 2.5 ਸਾਲ ਪਹਿਲਾਂ ਮੈਂ ਕਹਿੰਦਾ ਕਿ ਜਿਹੜਾ ਬਦਲਾਵ ਦੇ ਨਾਮ ਤੇ ਜਾਂ ਇਹਨਾਂ ਦੇ ਝੂਠੇ ਲਾਰਿਆਂ ਵਿੱਚ ਆਉਂਦੇ ਹੋਏ ਜੋ ਵੋਟਾਂ ਆਮ ਆਦਮੀ ਪਾਰਟੀ ਨੂੰ ਪੈ ਗਿਆ ਸੀ, ਲੋਕੀ ਪਛਤਾਉਂਦੇ ਪਏ ਆ। ਔਰ ਜਿਹੜਾ ਇਸ ਵਾਰ ਸ਼ਹਿਰ ਦਾ ਇਲੈਕਸ਼ਨ ਹੈ, 15 ਦੀਆਂ 15 ਸੀਟਾਂ ਕਾਂਗਰਸ ਨੂੰ ਜਿਤਾ ਕੇ ਲੋਕੀ ਦੁਬਾਰਾ ਤੋਂ ਕਾਂਗਰਸ ਵਿੱਚ ਵਿਸ਼ਵਾਸ ਤੋਂ ਆਪਣਾ ਪੂਰਨ ਸਮਰਥਨ ਦਊਂਗੇ ਔਰ ਵਿਸ਼ਵਾਸ ਜ਼ਾਹਿਰ ਕਰੂੰਗੇ ਔਰ ਇਹ ਯਕੀਨ ਦਿਵਾਉਂਗੀ ਕਿ ਅਗਰ ਕਾਂਗਰਸ ਨੇ ਵਿਕਾਸ ਕੀਤਾ ਸੀਗਾ ਤਾਂ 15 ਸੀਟਾਂ ਅਸੀਂ ਤੁਹਾਨੂੰ ਜਵਾਬ ਦੇ ਕੇ ਉਹਦਾ ਜਵਾਬ ਦਿੱਤਾ।
ਆਪਣੇ ਕੈਂਡੀਡੇਟ ਕਿਹੜੇ ਦੁਬਾਰਾ ਉਤਾਰ ਰਹੇ ਤੁਸੀਂ?
ਦੇਖੋ, ਗੱਲ ਇੱਦਾਂ ਹੈ ਕਿ ਕੈਂਡੀਡੇਟ ਹੁਣ ਵਾਰਡਬੰਦੀਆਂ ਚੇਂਜ ਹੋ ਚੁੱਕੀਆਂ, ਰਿਜ਼ਰਵੇਸ਼ਨ ਕਈ ਵਾਰਡਾਂ ਵਿੱਚ ਚੇਂਜ ਹੋਈਆਂ ਵੀਆਂ, ਤਾਂ ਉਹਦੇ ਮੁਤਾਬਕ ਜਿਹੜੇ ਬੈਸਟ ਕੈਂਡੀਡੇਟ ਹੋਣਗੇ ਔਰ ਜੋ ਲੋਕਾਂ ਦੀ ਇੱਛਾ ਹੋਊਗੀ ਕਿ ਸਾਨੂੰ ਆਹ ਕੈਂਡੀਡੇਟ ਚਾਹੀਦੇ ਹੈ ਔਰ ਜਿਨ੍ਹਾਂ ਨੇ ਵਧੀਆ ਪਰਫਾਰਮ ਕੀਤਾ ਜਾਂ ਜਿਹੜੇ ਲੋਕਾਂ ਦੀ ਸੇਵਾ ਵਿੱਚ ਕੰਮ ਕਰਿਆ ਚਾਹੁੰਦੇ, ਉਹ ਕੈਂਡੀਡੇਟ ਅਸੀਂ ਦੇਵਾਂਗੇ।
ਟਿੰਕੂ ਪ੍ਰਧਾਨ ਕਿਹੜੇ ਵਾਰਡ 'ਚ ਲੜ ਰਹੇ?
ਟਿੰਕੂ ਦੇਖੋ ਸਾਡੇ ਪ੍ਰਧਾਨ ਹੈ ਔਰ ਸੀਨੀਅਰ ਮੋਸਟ ਕੈਂਡੀਡੇਟ ਹੈ, ਜਿੱਥੋਂ ਉਹਦਾ ਮਨ ਹੋਊਗਾ ਉੱਥੋਂ ਇਲੈਕਸ਼ਨ ਲੜਾਵਾਂਗੇ। ਔਰ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਕਿ ਜਿੱਥੋਂ ਲੋਕੀ ਚਾਹੂੰਗੇ ਕਿ ਸਾਨੂੰ ਆਹ ਕੈਂਡੀਡੇਟ ਚਾਹੀਦਾ, ਉਹ ਕੈਂਡੀਡੇਟ ਅਸੀਂ ਉੱਥੋਂ ਦੇਵਾਂਗੇ।
ਲੋਕਾਂ ਤੋਂ ਕਦੋਂ ਪੁੱਛਣਾ, ਕਿਉਂਕਿ ਹੁਣ ਤਾਂ 12 ਤਰੀਕ ਤੱਕ ਤਾਂ ਨੋਮੀਨੇਸ਼ਨ ਹੈ।
ਅਸੀਂ ਤਾਂ ਪੁੱਛ ਲਿਆ ਜੀ, ਹੁਣ ਅਸੀਂ ਕੱਲ੍ਹ ਨੂੰ ਤੁਹਾਨੂੰ ਜਿਹੜੀ ਹੈਗੀ ਹੈ ਪਾਰਟੀ ਦਾ ਇੱਕ ਪੂਰਾ ਸਿਸਟਮ ਹੁੰਦਾ ਜਿਹਦੇ ਮੁਤਾਬਿਕ ਅਨਾਉਂਸਮੈਂਟ ਹੋਣੀ ਹੈ। ਕੱਲ੍ਹ ਅਸੀਂ ਜਿਹੜੀ ਆਪਣੀ ਲਿਸਟ ਹੈਗੀ ਹੈ ਪੰਜਾਬ ਪ੍ਰਧਾਨ ਜੀ ਨਾਲ ਗੱਲ ਕਰਕੇ ਉਹ ਜਾਰੀ ਕਰ ਦੇਣੀ ਹੈ।
Ajay Mangupur, ਮੈਂ ਇੱਕ ਹੋਰ ਗੱਲ ਦੇਖੀ ਹੈ ਕਿ ਸ਼ਹਿਰ ਦੇ ਵਿੱਚ ਬਹੁਤ ਸਾਰੇ ਬੜੇ ਮੁੱਦੇ ਚੱਲਦੇ ਰਹਿੰਦੇ ਆ। ਆਪਾਂ ਗਲੀਆਂ, ਨਾਲੀਆਂ, ਸਟਰੀਟ ਲਾਈਟਾਂ ਤੱਕ ਗੱਲ ਕਰਦੇ ਆ, ਉਹ ਤੋਂ ਬਾਅਦ ਸਟੇਡੀਅਮ, ਆਪਣੀਆਂ ਸੜਕਾਂ, ਸੀਵਰ, ਆਪਾਂ ਸੀਵਰੇਜ ਕਹਿੰਦੇ ਆ ਪਰ ਹੈਗਾ ਸੀਵਰ ਹੈ। ਤੇ ਤੁਸੀਂ ਜਿਹੜਾ ਪਾਣੀ ਦਾ ਵਿਕਾਸ ਹੈ, ਨਿਕਾਸੀ ਹੈ ਹਲੇ ਗੰਦੇ ਪਾਣੀ ਦੀ ਨਿਕਾਸ, ਉਹਦਾ ਵੀ ਪੂਰਾ ਪ੍ਰਬੰਧ ਨਹੀਂ ਹੋਇਆ।
ਦੇਖੋ, ਪਹਿਲੀ ਗੱਲ ਆ ਸ਼ਾਮ ਜੀ ਹੈ ਕਿ ਤੁਸੀਂ ਗਲੀਆਂ, ਨਾਲੀਆਂ ਤੇ ਲਾਈਟਾਂ ਦੀ ਗੱਲ ਕਰਦੇ ਹੋ। ਅਗਰ ਤੁਸੀਂ ਮੇਰੀ ਗੱਲ ਸੁਣੀ ਹੋਵੇ, ਮੈਂ ਸਭ ਤੋਂ ਪਹਿਲਾਂ ਜਿਹੜੇ ਸਕੂਲ ਹੈ ਉਹਨਾਂ ਦੀ ਗੱਲ ਕੀਤੀ ਹੈ, ਮੈਂ ਸੜਕਾਂ ਦੀ ਗੱਲ ਕੀਤੀ ਹੈ, ਮੈਂ ਸੀਵਰੇਜ ਸਿਸਟਮ ਦੀ ਗੱਲ ਕੀਤੀ ਹੈ, ਲਾਅ ਐਂਡ ਆਰਡਰ ਦੀ ਗੱਲ ਕੀਤੀ ਹੈ, ਜੋ ਨਸ਼ੇ ਕਰਕੇ ਅੱਜ ਦੇ ਦਿਨ ਮੌਤਾਂ ਹੁੰਦੀ ਹੈ ਉਹਦੀ ਗੱਲ ਕੀਤੀ ਹੈ। ਤਾਂ ਸਾਰੇ ਮੁੱਦਿਆਂ ਦੇ ਵਿੱਚ ਨਾਲ ਨਾਲ ਜਿਹੜੀਆਂ ਸੜਕਾਂ, ਨਾਲੀਆਂ, ਗਲੀਆਂ, ਉਹ ਵੀ ਮੁੱਦੇ ਆਉਂਦੇ ਪਏ ਆ, ਸਾਰਾ ਕੁਝ ਵਿੱਚ ਆਉਂਦਾ ਪਿਆ ਕਿ ਆਪਾਂ ਇਹਨੂੰ ਆਹ ਨਹੀਂ ਕਰ ਸਕਦੇ ਕਿ ਆਹ ਮੁੱਦਾ ਜ਼ਿਆਦਾ ਜ਼ਰੂਰੀ ਆ ਘੱਟ ਹੈ। ਪਰ ਹਾਂ, ਜੋ ਅੱਜ ਦੇ ਦਿਨ ਬਲਾਚੌਰ ਨਸ਼ੇ ਦਾ ਹਾਲ ਹੋਇਆ ਵਾ, ਜੋ ਗੁੰਡਾਗਰਦੀ ਅੱਜ ਦੇ ਦਿਨ ਫੈਲੀ ਹੋਈ ਹੈ, ਆਹ ਅੱਜ ਦੇ ਦਿਨ ਇੱਕ ਅੱਦਾਂ ਦਾ ਮੁੱਦਾ ਜਿਹਦੇ ਕਰਕੇ ਲੋਕੀ ਡਰੇ ਹੋਏ ਆ ਔਰ ਉਸ ਡਰ ਦੇ ਮਾਹੌਲ ਨੂੰ ਦੂਰ ਕਰਨ ਲਈ ਦੁਬਾਰਾ ਤੋਂ ਸਾਨੂੰ ਕਾਂਗਰਸ ਦੀ ਕਮੇਟੀ ਬਣਾਉਣੀ ਪਊਗੀ, ਚੰਗੇ ਲੋਕੀ ਅੱਗੇ ਲੈ ਕੇ ਆਉਣੇ ਪਊਗੇ।
ਤੇ ਪਿਛਲੀ ਵਾਰ ਵੀ ਕਾਂਗਰਸ ਦੀ ਕਮੇਟੀ ਸੀਗੀ, ਲੱਗਦਾ ਕਿ ਪਿਛਲੀ ਵਾਰ ਕਾਂਗਰਸ ਪਾਰਟੀ ਨੇ ਵਧੀਆ ਕੰਮ ਕੀਤੇ, ਇਸ ਵਾਰ ਤੁਹਾਨੂੰ ਵੋਟ ਮੰਗਣ ਤੋਂ ਇਲਾਵਾ ਇੱਦਾਂ ਹੀ ਵੋਟਾਂ ਪੈ ਜਾਣ?
ਦੇਖੋ, ਆਹ ਪ੍ਰਜਾਤੰਤਰ ਦੀ ਗੱਲ ਹੈ। ਅਗਰ ਤੁਸੀਂ ਇਲੈਕਸ਼ਨ ਲੜਿਆ ਚਾਹੁੰਦੇ ਆ, ਡੈਮੋਕ੍ਰੇਸੀ ਵਿੱਚ ਤੁਹਾਡਾ ਫਰਜ਼ ਬਣਦਾ ਲੋਕਾਂ ਦੇ ਵਿੱਚ ਜਾਣਾ, ਲੋਕਾਂ ਨੂੰ ਦੱਸਣਾ ਕਿ ਅਸੀਂ ਕੀ ਕੰਮ ਕਰਿਆ ਚਾਹੁੰਦੇ, ਲੋਕਾਂ ਨਾਲ ਮੁੱਦੇ ਡਿਸਕਸ ਕਰਨਾ। ਔਰ ਅਗਰ ਕਹਿਣਾ ਕਿ ਨਹੀਂ, ਘਰ ਬੈਠੇ ਤੁਹਾਨੂੰ ਵੋਟ ਪੈ ਜਾਵੇ, ਆਹ ਡਿਕਟੇਟਰਸ਼ਿਪ ਥੋੜ੍ਹੀ ਹੈ। ਲੋਕਾਂ ਦੇ ਵਿੱਚ ਤੁਹਾਨੂੰ ਜਾਣਾ ਵੀ ਚਾਹੀਦਾ, ਤੁਹਾਡਾ ਫਰਜ਼ ਹੈਗਾ। ਜੋ ਮੁੱਦੇ ਆ ਤੁਸੀਂ ਲੋਕਾਂ ਵਿੱਚ ਲੈ ਕੇ ਜਾਓ। ਔਰ ਅਗਰ ਤੁਸੀਂ ਪਿਛਲੇ 5 ਸਾਲ ਕਾਂਗਰਸ ਦੇ ਟਾਈਮ ਦੀ ਗੱਲ ਕਰਦੇ, 100% ਇਸ ਚੀਜ਼ ਨਾਲ ਮੈਂ ਸ਼ੋਰ ਹਾਂ ਕਿ ਲੋਕੀ ਸਾਡੇ ਕੰਮ ਤੋਂ ਸੈਟੀਸਫਾਈ ਹੋਣਗੇ। ਔਰ ਹੁਣ ਉਹਨਾਂ ਕੋਲ ਕੰਪੈਰੀਜ਼ਨ ਕਰਨ ਨਾਲ ਪਿਛਲੇ 2.5 ਸਾਲ ਆਮ ਆਦਮੀ ਪਾਰਟੀ ਦੇ ਹੈਗੇ ਆ ਕਿ ਪਿਛਲੇ 2.5 ਸਾਲਾਂ ਵਿੱਚ ਆਮ ਆਦਮੀ ਪਾਰਟੀ ਨੇ ਕੀ ਕੀਤਾ ਔਰ 5 ਸਾਲਾਂ ਵਿੱਚ ਕਾਂਗਰਸ ਨੇ ਕੀ ਕੀਤਾ। ਅੱਜ ਦੇ ਤੱਕ ਜਿਹੜੇ ਅੱਜ ਦੇ ਦਿਨ ਵੀ ਉਦਘਾਟਨ ਹੁੰਦੇ ਪਏ ਆ, ਜੋ ਕਾਂਗਰਸ ਦੇ ਟਾਈਮ ਤੇ ਪ੍ਰੋਜੈਕਟ ਪਾਸ ਹੋਏ ਵੇ, ਜ਼ਿਆਦਾ ਪੈਸਾ ਆਇਆ ਹੋਇਆ, ਪਿਛਲੇ 2.5 ਸਾਲਾਂ ਤੇ ਇਹਨਾਂ ਨੇ ਰੋਕਿਆ ਹੋਇਆ ਸੀ। ਹੁਣ ਆ ਵਿਕਾਸ ਦੱਸਦੇ ਕਿਹਨੂੰ ਹੈ? ਮੈਂ ਪਿੱਛੇ ਸੋਸ਼ਲ ਮੀਡੀਆ ਤੇ ਦੇਖਦਾ ਸੀ, ਇੱਕ ਨਾਲੀ ਦੀ ਸਫਾਈ ਚੱਲਦੀ ਪਈ ਸੀ, ਐਮਐਲਏ ਸਾਹਿਬ ਨੇ ਬੜਾ ਵਿਕਾਸ ਕਰ ਦਿੱਤਾ, ਕਹਿੰਦੇ ਜੀ ਨਾਲੀ ਦੀ ਸਫਾਈ ਕਰ ਦਿੱਤੀ। ਮੈਨੂੰ ਸਮਝ ਨਹੀਂ ਲੱਗਦੀ ਕਿ ਅਗਰ ਮੇਰਾ ਕੋਈ ਵੀ ਭਰਾ ਥੋੜ੍ਹਾ ਉੱਚੀ ਬੋਲ ਦੂੰਗਾ, ਉਹਦੇ ਨਾਲ ਥੋੜ੍ਹੀ ਵਿਕਾਸ ਹੋ ਜਾਣਾ। ਵਿਕਾਸ ਤਾਂ ਲੋਕਾਂ ਨੂੰ ਦਿਖਦਾ। ਅੱਜ ਦੇ ਦਿਨ ਉਹ ਕਹਿੰਦੇ ਮਹਿੰਦੀਪੁਰ ਰੋਡ ਤੇ ਇੱਕ 30-40 ਫੁੱਟ ਦਾ ਟੋਇਆ ਸੀਗਾ ਪਿਛਲੇ 2.5 ਸਾਲਾਂ ਦਾ, ਉਹ ਪੂਰਨ ਲੱਗ ਪਏ, ਉਹਨੂੰ ਵਿਕਾਸ ਦੱਸਣ ਲੱਗ ਪਏ। ਆਹ ਵਿਕਾਸ ਥੋੜ੍ਹੀ ਹੈ। ਜਿਹੜੀਆਂ ਸੜਕਾਂ ਟੁੱਟੀਆਂ, ਜਿਹੜੇ ਸੀਵਰੇਜ ਅੱਜ ਦੇ ਦਿਨ ਓਵਰਫਲੋ ਹੁੰਦੇ ਪਏ ਆ, ਜਿਹੜੇ ਸਕੂਲ ਅਪਗ੍ਰੇਡ ਹੋਏ ਹੋਏ ਸੀ ਉਹ ਕੈਂਸਲ ਕਰ ਦਿੱਤੇ, ਜਿਹੜੀ ਲਾਅ ਐਂਡ ਆਰਡਰ the situation ਦੀ ਮੈਂ ਗੱਲ ਕਰਦਾ ਪਿਆ, ਉਹ ਵਿਕਾਸ ਸੀਗਾ, ਉਹ ਕੰਮ ਕਰਨੇ ਚਾਹੀਦੇ। ਜਾਂ ਉਸ ਤੋਂ ਬਾਅਦ ਆ ਦੱਸਣ ਕਿ ਜਿਹੜੇ ਸਾਡੇ ਵਾਟਰ ਸਪਲਾਈ ਦੇ ਕੋਈ ਨਵਾਂ ਟਿਊਬਵੈੱਲ ਲੈ ਕੇ ਆਏ ਆ, ਕਿ ਇਹਨਾਂ ਨੇ ਕੋਈ ਨਵਾਂ ਪ੍ਰੋਜੈਕਟ ਬਲਾਚੌਰ ਲਈ ਲੈ ਕੇ ਆਏ ਆ। ਜੇ ਕਾਂਗਰਸ ਦੇ ਟਾਈਮ ਤੇ ਜਿਹੜੇ ਪ੍ਰੋਜੈਕਟ ਚੱਲਦੇ ਸੀ ਉਹੀ ਇਹਨਾਂ ਨੇ ਕੰਪਲੀਟ ਕਰਕੇ ਚੰਗੇ ਤਰੀਕੇ, ਸੁਚਾਰੂ ਤਰੀਕੇ ਚਲਾਏ ਨਹੀਂ ਹੈਗੇ, ਤਾਂ ਲੋਕੀ ਦੇਖਦੇ, ਲੋਕੀ ਚੰਗੇ ਤਰੀਕੇ ਇਹਨਾਂ ਨੂੰ ਜਵਾਬ ਦਊਂਗੇ ਜੋ ਇਹਨਾਂ ਨੇ ਕੀਤਾ ਹੈਗਾ।
ਬਿਲਕੁਲ ਜੀ, ਬਹੁਤ ਸਾਰੇ ਮੁੱਦੇ ਇਸ ਜਿਹੜੇ ਚੋਣਾਂ ਦੇ ਵਿੱਚ ਆਣੇ ਆ, ਤੁਹਾਡੇ ਸਾਹਮਣੇ ਵੀ ਆਣੇ, ਤੁਸੀਂ ਦੇਖਣੇ ਵੀ ਹੈ, ਸੋਚਣੇ ਵੀ ਹੈ, ਸਮਝਣੇ ਵੀ ਹੈ, ਉਹ ਵੋਟ ਫਿਰ ਪਾਉਣੀ ਆ। Ajay Mangupur ਨੇ ਆਪਣੇ ਕੰਮ ਗਿਣਾਏ। ਪਹਿਲਾਂ ਇਹਨਾਂ ਨੇ ਵਿਕਾਸ ਮਾਡਲ ਦਾ ਬਲਾਚੌਰ ਨੂੰ ਬਣਾਉਣ ਦਾ ਵਾਅਦਾ ਕੀਤਾ ਸੀ, ਪੂਰਾ ਹੋ ਗਿਆ ਕਿ ਨਹੀਂ?
ਦੇਖੋ, ਮੈਂ ਇੱਕ ਗੱਲ ਸ਼ਾਮ ਜੀ ਤੁਹਾਨੂੰ ਕਹਿਣਾ ਚਾਹੁੰਦਾ ਕਿ ਜਿਸ ਦਿਨ ਕੰਮ ਪੂਰਨ ਹੋ ਗਿਆ, ਉਸ ਦਿਨ ਤਾਂ ਆਪਾਂ ਵੀ ਖਤਮ ਹੋ ਗਏ। ਕਿ ਪਰਮਾਤਮਾ ਨੇ ਸਾਨੂੰ ਕੋਈ ਜ਼ਿੰਮੇਵਾਰੀਆਂ ਦਿੱਤੀਆਂ ਹੋਈਆਂ ਜਿਹੜੀਆਂ ਇਸ ਧਰਤੀ ਤੇ ਅਸੀਂ ਨਿਭਾਉਣੀਆਂ। ਔਨ ਗੋਇੰਗ ਪ੍ਰੋਸੈਸ ਹੈ ਡਿਵੈਲਪਮੈਂਟ ਦਾ। ਤੁਸੀਂ ਕਿਸੇ ਦਿਨ ਵੀ ਆਹ ਨਹੀਂ ਕਹਿ ਸਕਦੇ ਕਿ ਹਾਂ ਵੀ ਅਸੀਂ ਪੂਰਾ ਜਿੰਨਾ ਵਿਕਾਸ ਹੀ ਹੋ ਗਿਆ, ਆਹ ਤਾਂ ਚੱਲੀ ਜਾਣਾ। ਅਗਰ ਤੁਸੀਂ ਅੱਜ ਆਪਣਾ 10 ਫੁੱਟ ਤੋਂ 17 ਫੁੱਟ ਦੀ ਸੜਕ ਕੀਤੀ, 25 ਫੁੱਟ ਦੀ ਕੀਤੀ, ਅਗਲੀ ਵਾਰ 32 ਫੁੱਟ ਦੀ ਕਰੋ। ਅਗਰ ਤੁਸੀਂ ਸਕੂਲ ਅਪਗ੍ਰੇਡ ਕਰਕੇ ਪਲੱਸ 2 ਤੱਕ ਲੈ ਕੇ ਆਏ, ਅਗਲੀ ਵਾਰ ਮੈਡੀਕਲ, ਨਾਨ ਮੈਡੀਕਲ ਦੀਆਂ ਕਲਾਸਿਸ ਲੈ ਕੇ ਆਓ। ਅਗਰ ਤੁਸੀਂ BSc ਦਾ ਇੱਥੇ ਕਾਲਜ ਲੈ ਕੇ ਆਏ, ਅਗਲੀ ਵਾਰ MSc ਉੱਥੇ ਲੈ ਕੇ ਆਓ। ਇਸ ਨੂੰ ਤੁਸੀਂ ਇੱਦਾਂ ਨਹੀਂ ਕਰ ਸਕਦੇ। ਅਗਰ ਤੁਸੀਂ ਵਾਲੀਬਾਲ ਦੇ ਸਪੋਰਟਸ ਦੇ ਵਿੰਗ ਇੱਥੇ ਲੈ ਕੇ, ਅਗਲੀ ਵਾਰ ਅਕੈਡਮੀ ਲੈ ਕੇ ਆਓ। ਅਕੈਡਮੀ ਲੈ ਕੇ ਆਏ ਆ, ਉਹਦੇ ਨਾਲ ਅਗਰ ਤੁਸੀਂ ਗਰਾਊਂਡ ਡਿਵੈਲਪ ਕੀਤੇ, ਫਿਰ ਉਸ ਤੋਂ ਬਾਅਦ ਸਟੇਡੀਅਮ ਲੈ ਕੇ ਆਓ। ਅਗਰ ਤੁਸੀਂ ਸਟੇਡੀਅਮ ਲੈ ਆਓ, ਫਿਰ ਵੱਖ-ਵੱਖ ਸਪੋਰਟਸ ਦੇ ਅੱਡ ਅੱਡ ਸਟੇਡੀਅਮ ਲੈ ਕੇ ਆਓ। ਅਗਰ ਤੁਸੀਂ ਸਪੋਰਟਸ ਦੇ ਨਾਲ ਐਜੂਕੇਸ਼ਨ ਤੇ ਕੁਝ ਨਵਾਂ ਕਰਿਆ ਚਾਹੁੰਦੇ ਆ, ਅਗਰ ਤੁਸੀਂ ਮੈਡੀਕਲ, ਨਾਨ ਮੈਡੀਕਲ ਦੇ ਕਾਲਜਸ ਜਾਂ ਸਕੂਲ ਜਿਹੜੇ ਹੈਗੇ ਆ, ਤੁਸੀਂ 10 ਖੋਲ੍ਹ ਲਏ ਤਾਂ ਅਗਲੀ ਵਾਰ 20 ਕਰ ਦਿਓ। ਤਾਂ ਇਹਨੂੰ ਆਹ ਨਹੀਂ ਕਹਿ ਸਕਦੇ ਕਿ ਲਓ ਜੀ, ਜੋ ਤੁਸੀਂ ਵਿਕਾਸ ਦਾ ਵਾਅਦਾ ਕੀਤਾ ਸੀ ਉਹ ਕੰਪਲੀਟ ਹੋ ਗਿਆ। ਆਹ ਤਾਂ ਚੱਲੀ ਜਾਣਾ, ਆਹ ਤਾਂ ਕੰਮ ਅਸੀਂ ਖਿੱਚੀ ਜਾਣੇ। ਸਿਰਫ ਤੁਹਾਡਾ ਵਿਜ਼ਨ ਕਲੀਅਰ ਹੋਣਾ ਚਾਹੀਦਾ, ਜਿਹੜੇ ਮੁੱਦਿਆਂ ਤੇ ਤੁਸੀਂ ਕੰਮ ਕਰਿਆ ਚਾਹੁੰਦੇ ਉਹ ਤੁਹਾਡੇ ਕਲੀਅਰ ਹੋਣੇ ਚਾਹੀਦੇ।
ਮੰਗੂਪੁਰ ਸਾਹਿਬ, ਪਿਛਲੀਆਂ ਜਿਹੜੀਆਂ ਵੱਡੀਆਂ ਸਮੱਸਿਆ ਸੀਗੀਆਂ ਸ਼ਹਿਰ ਦੀਆਂ, ਮੈਨੂੰ ਤਾਂ ਲੱਗਦਾ ਨਹੀਂ ਕਦੇ ਹੱਲ ਹੋ ਗਈਆਂ, ਕਿਉਂਕਿ ਗੰਦੇ ਪਾਣੀ ਦੀ ਨਿਕਾਸੀ ਮੈਨੂੰ ਨਹੀਂ ਲੱਗਦਾ ਕਦੇ ਹੱਲ ਹੋ ਸਕਦੀ। ਤੁਸੀਂ ਲੱਗਦਾ ਕਿ ਹੱਲ ਇਸ ਵਾਰ ਤੁਸੀਂ ਇਹ ਵਾਅਦਾ ਲੈ ਕੇ ਲੋਕਾਂ 'ਚ ਜਾ ਰਹੇ ਆ ਕਿ ਹੱਲ ਹੋਵੇਗੀ?
ਦੇਖੋ, ਗੱਲ ਇੱਦਾਂ ਹੈ ਕਿ ਜਿਹੜਾ ਪਿਛਲੀ ਵਾਰ ਸੀਵਰੇਜ ਟਰੀਟਮੈਂਟ ਪਲਾਂਟ ਆਪਾਂ ਲਾਇਆ ਸੀਗਾ, ਉਹ ਲਗਭਗ ਕੰਪਲੀਸ਼ਨ ਦੇ ਕੰਪਲੀਟ ਸੀਗਾ ਔਰ ਉਸ ਤੋਂ ਬਾਅਦ ਉਹਨੇ ਚੱਲ ਪੈਣਾ ਸੀ ਔਰ ਸੀਵਰੇਜ ਦਾ ਸਾਡਾ ਹੱਲ ਹੋ ਜਾਣਾ ਸੀਗਾ। ਅਗਰ ਸੀਵਰੇਜ ਸਾਡੇ ਬੰਦ ਹੁੰਦੇ ਸੀ, ਉਹਦੇ ਲਈ ਮਨੀਸ਼ ਤਿਵਾਰੀ ਜੀ ਜਿਹੜਾ ਸਾਡੇ ਐਮਪੀ ਸੀਗੇ, 18 ਲੱਖ ਰੁਪਇਆ ਅਸੀਂ ਕੌਂਸਲ ਦੇ ਜਿਹੜੇ ਹੈਗੇ ਅਕਾਊਂਟ ਵਿੱਚ ਪਾਤਾ ਸੀਗਾ। ਜਦ ਨੂੰ ਸਰਕਾਰ ਚੇਂਜ ਹੋ ਗਈ, ਉਹ ਪੈਸਾ ਇਹਨਾਂ ਨੇ ਖਰਚਣ ਨਹੀਂ ਦਿੱਤਾ, ਉਹ ਅੱਧਾ ਹੀ ਵਾਪਸ ਗਿਆ। ਉਹ ਨਲਾਇਕੀ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਹੈ। ਅਗਰ ਅੱਜ ਦੇ ਦਿਨ ਸੀਵਰੇਜ ਟਰੀਟਮੈਂਟ ਪਲਾਂਟ ਕੰਪਲੀਟ ਹੋਣ ਤੋਂ ਬਾਅਦ ਵੀ ਪ੍ਰੋਪਰ ਨਹੀਂ ਚੱਲ ਰਿਹਾ ਹੈਗਾ, ਅਗਰ ਇਹਨਾਂ ਤੋਂ ਚਲਾ ਵੀ ਨਹੀਂ ਹੁੰਦਾ, ਲਿਆਉਣ ਦੀ ਤਾਂ ਅਸੀਂ ਗੱਲ ਹੀ ਨਹੀਂ ਕਰਦੇ ਕਿ ਇਹਨਾਂ ਨੇ ਕੁਝ ਲੈ ਕੇ ਆਉਣਾ, ਪਰ ਅਗਰ ਆਹ ਚਲਾ ਵੀ ਨਹੀਂ ਸਕਦੇ ਹੈਗੇ, ਆ ਰਿਜ਼ਾਈਨ ਕਰ ਦੇਣ, ਤਾਂ ਤੁਸੀਂ ਆਹੀ ਸੀਵਰੇਜ ਟਰੀਟਮੈਂਟ ਪਲਾਂਟ ਹੋਣਾ, ਆਹੀ ਸਾਡੀਆਂ ਸੜਕਾਂ ਹੋਣੀਆਂ, ਆਹੀ ਬਲਾਚੌਰ ਹੋਣਾ। ਤੁਸੀਂ ਦੇਖੋਗੇ ਕਿ ਅਗਲੇ 6 ਮਹੀਨੇ ਵਿੱਚ ਫਿਰ ਸਾਰਾ ਕੁਝ ਸੁਚਾਰੂ ਤਰੀਕੇ ਚੱਲਦਾ ਪਿਆ।
ਚੱਲਦਾ ਹੋਵੇ। ਲਿਸਟ ਕਦੋਂ ਕੁ ਜਾਰੀ ਹੋ ਜਾਵੇਗੀ?
ਲਿਸਟ ਕੱਲ੍ਹ ਸ਼ਾਮ ਤੱਕ ਅਸੀਂ ਜਾਰੀ ਕਰ ਦੇਣੀ ਹੈ।
ਬਿਲਕੁਲ ਜੀ, ਇਹ ਸਨ Ajay Mangupur ਜੀ। ਕਿਉਂਕਿ ਬਲਾਚੌਰ ਦੀਆਂ ਚੋਣਾਂ 21 ਦਸੰਬਰ ਨੂੰ ਚੋਣਾਂ ਹੈ, 12 ਤਰੀਕ ਤੱਕ ਤੁਸੀਂ ਕਾਗਜ਼ ਪੱਤਰ ਆਪਣੇ ਤਿਆਰ ਕਰਕੇ ਜਮ੍ਹਾਂ ਕਰਵਾ ਸਕਦੇ ਹੋ। ਤੇ Ajay Mangupur ਜੀ ਕੱਲ੍ਹ ਲਿਸਟ ਜਿਹੜੀ ਹੈ ਕਾਂਗਰਸ ਦੀ ਪੂਰੀ ਲਿਸਟ 15 ਦੇ 15 ਵਾਰਡਾਂ ਦੀ ਜਾਰੀ ਕਰ ਦੇਣਗੇ, ਜਾਰੀ ਵੀ ਕਰ ਦੇਣਗੇ ਤੇ ਨਾਲ ਹੀ ਇਹ ਜਿਹੜੇ ਇਹਨਾਂ ਨੇ ਆਪਣੇ ਕੰਮ ਦੱਸੇ ਆ, ਉਹਨਾਂ ਤੇ ਵੀ ਜ਼ਰੂਰ ਗੌਰ ਕਰਨਾ, ਕਿਉਂਕਿ ਬਲਾਚੌਰ ਦੀ ਇੱਕ ਇੱਕ ਵੋਟ ਜਿਹੜੀ ਹੈ ਬਹੁਤ ਕੀਮਤੀ ਹੈ, ਕਿਉਂਕਿ ਤੁਹਾਡੀ ਇੱਕ ਇੱਕ ਵੋਟ ਉਸ ਇਨਸਾਨ ਨੂੰ ਤੁਸੀਂ ਪਾਣੀ ਹੈ ਜਿਹਨੇ ਸ਼ਹਿਰ ਦੇ ਕੰਮ ਕਰਨੇ ਆ ਸ਼ਹਿਰ ਦੇ। ਕਿਉਂਕਿ ਪਹਿਲਾਂ ਵੀ ਪਿੱਛੇ ਤੁਸੀਂ ਜੇ ਕੰਪੈਰੀਜ਼ਨ, ਜਿੱਦਾਂ Ajay Mangupur ਜੀ ਕਹਿੰਦੇ ਆ ਕਿ ਤੁਸੀਂ ਤੁਹਾਡੇ ਕੋਲ ਮੌਕਾ ਆਇਆ 2.5 ਸਾਲ ਦਾ, ਤੁਸੀਂ 2.5 ਸਾਲ ਦਾ ਕੰਮ ਤੇ ਪਿਛਲੇ 5 ਸਾਲ ਦਾ ਕੰਮ ਇਹਨਾਂ ਦਾ ਕੀਤਾ ਹੈ, ਜ਼ਰੂਰ ਤੱਕੜੀ ਵਿੱਚ ਰੱਖ ਕੇ ਤੋਲ ਲਿਓ ਤੇ ਉਹਦੇ ਬਾਅਦ ਵੋਟ ਪਾਇਓ। ਹੋਰ ਕੀ ਕਹਿਣਾ ਚਾਹੁੰਦੇ ਹੋ?
ਮੈਂ ਲੋਕਾਂ ਨੂੰ ਸਿਰਫ ਆਹ ਯਕੀਨ ਦਵਾਇਆ ਚਾਹੁੰਦਾ ਕਿ ਦੇਖੋ, ਅਸੀਂ ਜਦ ਵੀ ਕੋਈ ਵੀ ਗੱਲ ਕਰਦੇ ਆ, ਅਸੀਂ ਹਮੇਸ਼ਾ ਕਾਂਗਰਸ ਪਾਰਟੀ ਦੇ ਤੌਰ ਤੇ ਵਿਕਾਸ ਦੀ ਗੱਲ ਕੀਤੀ ਹੈ, ਤੁਹਾਡੇ ਮੁੱਦਿਆਂ ਦੀ ਗੱਲ ਕੀਤੀ, ਬੱਚਿਆਂ ਦੇ ਲਈ ਸਪੋਰਟਸ ਲਈ ਗੱਲ ਕੀਤੀ ਹੈ, ਤੇ ਹੁਣ ਵੀ ਇਸੇ ਗੱਲ ਤੇ ਲੈ ਕੇ ਆਇਆ ਚਾਹੁੰਦੇ ਆ ਕਿ ਅਸੀਂ ਬਲਾਚੌਰ ਨੂੰ ਡਿਵੈਲਪਮੈਂਟ ਕਰਿਆ ਚਾਹੁੰਦੇ ਆ। ਅਸੀਂ ਜਿਹੜਾ ਅੱਜ ਦੇ ਦਿਨ ਨਸ਼ਿਆਂ ਦੇ ਸੌਦਾਗਰ ਬਲਾਚੌਰ ਵਿੱਚ ਵਧਦੇ ਗਏ ਆ, ਇਹਨੂੰ ਘਟਾਇਆ ਚਾਹੁੰਦੇ ਆ। ਲਾਅ ਐਂਡ ਆਰਡਰ ਦੀ ਜੋ ਸਿਚੁਏਸ਼ਨ ਹੋਈ ਵੀ ਹੈ, ਉਹਦੇ ਖਿਲਾਫ ਡਟ ਕੇ ਖੜਿਆ ਚਾਹੁੰਦੇ ਆ ਕਿ ਦੁਬਾਰਾ ਤੋਂ ਲਾਅ ਐਂਡ ਆਰਡਰ ਠੀਕ ਕਰਾਂਗੇ। ਔਰ ਬਲਾਚੌਰ ਦੇ ਜਿਹੜੇ ਛੋਟੇ ਛੋਟੇ ਮੁੱਦੇ ਵੀ ਹੈ, ਚਾਹੇ ਉਹਨਾਂ ਨੂੰ ਗਲੀਆਂ ਕਹਿ ਲਓ, ਨਾਲੀਆਂ ਕਹਿ ਲਓ, ਇਹਨਾਂ ਦੀ ਗੱਲ ਵੀ ਕਰਿਆ ਚਾਹੁੰਦੇ ਆ, ਬੜੇ ਮੁੱਦਿਆਂ ਦੀ ਗੱਲ ਵੀ ਕਰਿਆ ਚਾਹੁੰਦੇ, ਚਾਹੇ ਸਟੇਡੀਅਮ ਦੀ ਗੱਲ ਕਰ ਲਓ, ਸੀਵਰੇਜ ਟਰੀਟਮੈਂਟ ਪਲਾਂਟ ਦੀ ਗੱਲ ਕਰ ਲਓ, ਜਾਂ ਹੋਰ ਵੀ ਅੱਜ ਦੇ ਦਿਨ। ਹੁਣ ਤਾਂ ਕੀ ਗੱਲ ਕਰਨਾ, ਜਿਹੜੀਆਂ ਲਾਈਟਾਂ ਅਸੀਂ ਲਾਈਆਂ ਸੀ ਉਹ ਵੀ ਪਤਾ ਨਹੀਂ ਚੱਕ ਕੇ ਕਿੱਥੇ ਨੂੰ ਲੈ ਗਏ। ਮੈਂ ਆ ਨਹੀਂ ਕਹਿੰਦਾ ਕਿ ਐਮਐਲਏ ਸਾਹਿਬ ਦੇ ਘਰ ਦੇ ਬਾਹਰ ਲੱਗ ਗਈਆਂ, ਪਰ ਆ ਨਹੀਂ ਪਤਾ ਚਲੇ ਕਿੱਥੇ ਗਈਆਂ।
ਇਹ ਸਨ ਜੀ Ajay Mangupur, ਬਹੁਤ ਹੀ ਧਾਕੜ ਲੀਡਰ ਹੈ, ਨੌਜਵਾਨ ਆਗੂ ਆ, ਕਿਉਂਕਿ ਜਿੱਥੇ ਸਵੇਰੇ 4 ਵਜੇ ਉੱਠ ਕੇ ਕਸਰਤਾਂ ਕਰਦੇ, ਉੱਥੇ ਹੀ ਸਾਰਾ ਦਿਨ ਰਾਜਨੀਤੀ ਦੇ ਵਿੱਚ ਆਪਣੇ ਮੈਂਬਰਾਂ ਨੂੰ ਹੁਣ ਬਲਾਚੌਰ ਦੀਆਂ ਚੋਣਾਂ ਦੱਸਣਗੀਆਂ ਕਿ ਇਹਨਾਂ ਦੀ ਮਿਹਨਤ ਕਿੰਨੀ ਰੰਗ ਲਾਈ ਹੈ। ਇਹ ਵੀ ਦੇਖਣ ਵਾਲਾ ਮੁਕਾਬਲਾ ਹੋ ਗਿਆ। ਤੁਸੀਂ ਦੇਖ ਰਹੇ ਹੋ punjabi365 ਤੇ ਜੁੜੇ ਰਹੋ punjabi365, ਲਾਈਕ ਤੇ ਜੇ ਸ਼ੇਅਰ ਜ਼ਰੂਰ ਕਰਿਆ ਕਰੋ।